ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਪੰਜੇ ਹੀ ਆ ਗਈਆਂ ਟੌਪ ਦੀਆਂ ਤੇ ਪੰਜੇ ਆ ਗਈਆਂ ਬਾਈ ਟੌਪ ਦੀਆਂ। ਉਹਨਾਂ ਵਿੱਚੋਂ ਇੱਕ ਤਾਂ ਆ ਗਿਆ ਜਰਸੀ ਦਾ ਨਗੀਨਾ ਤੇ ਇੱਕ ਆ ਗਿਆ ਬਾਈ ਕੋਲ ਛੋਟਾ ਜਿਹਾ ਬੱਚਾ ਐਰ ਸ਼ਹਿਰ ਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਸਾਹਿਬ?
ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਬਾਈ।
ਠੀਕ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਤੇਰਾਂ ਤਰੀਕ ਹੈ ਨਾ?
ਹਾਂਜੀ ਬਾਈ, ਤੇਰਾਂ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਹਾਂ ਪੱਚੀ ਆ।
ਹੂੰ ਦੋ ਹਜ਼ਾਰ ਪੱਚੀ। ਨਾਮ ਤੇ ਬਾਈ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ। ਪਿੰਡ ਆਪਾਂ ਨੂੰ ਨੇੜੇ ਆ ਜਾਂਦਾ ਸਹਿਣਾ, ਛੰਨਾ ਤੇ ਭਦੌੜ ਨੇੜੇ।
ਹੂੰ ਠੀਕ ਆ।
ਹਾਂਜੀ ਬਾਈ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ।
ਠੀਕ ਆ।
ਹਾਂਜੀ।
ਤੇ ਸਾਰੇ ਨਗੀਨੇ ਆ ਗਏ?
ਹਾਂ ਬਾਈ, ਚਾਰੀ।
ਠੀਕ ਆ ਬਾਈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਹਾਂ ਬਾਈ, ਕਿੰਨੀ ਉਮਰ ਦੀ ਆ ਗਈ ਸੁੱਖ?
ਬਾਈ ਉਮਰ ਹੂ ਸਾਲ ਦੇ ਆਸੇ ਪਾਸੇ, ਮੂੰਹੋਂ ਖੀਰੀ ਆ, ਚਾਰ ਸਾਲ।
ਠੀਕ ਆ।
ਹਾਂਜੀ, ਮੂੰਹੋਂ ਖੀਰੀ ਆ, ਦਿਖਾ ਦੇ।
ਚਾਰ ਥਣਾਂ, ਮੂੰਹੋਂ ਖੀਰੀ ਆ। ਠੀਕ ਆ। ਤੇ ਥਣਾਂ ਦਾ ਸਾਈਜ਼ ਬਾਈ ਚੈੱਕ ਕਰੋ, ਬੜਾ ਕਮਾਲ ਆ ਗਿਆ।
ਲੈ ਲੈ, ਹਾਂ ਲੈ ਦੇਖ ਲੈ, ਕੁਛ ਨਹੀਂ ਕਹਿੰਦੀ ਐ, ਡਰੀ ਜਾਂਦੀ ਅੱਜ ਆਈਆਂ ਮੇਰੇ ਕੋਲੇ।
ਝੋਲੀ ਬਹੁਤ ਚੰਗੀ ਤਿਆਰ ਕਰੂ ਨਾ ਬਾਈ, ਕਿਆ ਬਾਤ। ਹੂੰ ਡਰੀ ਜਾਂਦੀ ਆ ਬਾਈ ਥੋੜਾ ਜਿਹਾ, ਹੋਰ ਕਰਮ ਵਾਲੀ ਕੁਛ ਨਹੀਂ ਕਹਿੰਦੀ।
ਹੂੰ
ਪਲੀ ਸਮੀ ਦੇਖੋ ਤੇ ਬਾਈ ਮਦਰਾਂ ਦੇ ਰਿਕਾਰਡ ਕੁਛ ਪਤਾ ਇਹਨਾਂ ਦੇ?
ਹੂੰ। ਕੋਈ ਪਤਾ ਨਹੀਂ ਬਾਈ ਆਪਾਂ ਨੂੰ ਰਿਕਾਰਡ ਰਕੂਡ। ਲੈ ਦੰਦ ਦਿਖਾ ਦੇ, ਕੱਚੀ ਖੀਰੀ ਆ।
ਕਿਆ ਬਾਤ ਆ, ਜਮਾ ਪਿਓਰ ਕੱਚੀ ਖੀਰੀ ਆ ਗਈ।
ਹੂੰ।
ਫੇਸ ਵਗੈਰਾ ਬਾਈ ਚੈੱਕ ਕਰ ਸਕਦਾ, ਬੜਾ ਕਮਾਲ ਦਾ ਗਾ, ਬੋਦੀ ਬਾਦੀ ਬਹੁਤ।
ਕੱਦ ਕੁੱਦ ਦੇਖ ਕਿੱਡਾ ਗਾ।
ਹੂੰ ਬਾਈ ਮੈਂ ਕਹਣਾ ਵੀ ਜੇ ਕੋਈ ਥੋੜਾ ਟਾਈਮ ਸਾਂਭੂ ਟੀਕਾ ਲੈ ਲੈਣਾ।
ਇੱਕ ਮਹੀਨੇ ਨੂੰ ਟੀਕਾ ਲੈ ਲੂ ਡਾਕਟਰ ਪੂਰਾ ਸਹੀ।
ਹੂੰ ਸਹੀ ਗੱਲ ਆ ਬਾਈ। ਲੈ
ਹੂੰ
ਤੋਰਾ ਤਾਰਾ ਬਾਈ ਬੱਚੇ ਦਾ ਚੈੱਕ ਕਰੋ, ਪਲੀ ਸਮੀ ਦੇਖੋ ਯਾਰ, ਮਸਤੀ ਕਰਦੀ ਆ ਪੂਰੀ, ਚੰਗੀ ਖੁਰਾਕ ਤੇ ਪਲੀ ਵੀ ਆ ਕਿ ਨਹੀਂ ਬਾਈ?
ਲੈ ਲੈ ਹਾਂ ਡਾਕਟਰ।
ਲੈ ਦੇਖੋ ਖੜਨੀ ਖੜਨੀ ਦੇਖੋ ਬੱਚੇ ਦੀ, ਕਿਆ ਬਾਤ ਆ।
ਲੈ ਲੈ
ਛੋਟਾ ਛੋਟਾ ਕੰਨ ਹੈਗਾ, ਬੋਦੀ ਬਾਦੀ ਜਮਾ।
ਬਾਕੀ ਪੱਧਰ ਪੁੱਧਰ ਵਾਲੀ ਆ ਡਾਕਟਰ ਤੋਂ ਆਏ ਆ, ਡਰਦੀ ਆ ਮੈਥੋਂ ਹਜੇ ਵੀ।
ਹੂੰ ਪੱਧਰੇ ਵਾਲੀ ਆ, ਸਹੀ ਗੱਲ ਆ। ਲੈ ਦੇਖੋ ਚਮਕ ਦੇਖੋ ਯਾਰ ਵੱਛੀ ਤੇ ਬਾਈ, ਚਮਕ ਵਾਲੀ ਆ ਹਨਾ।
ਹੂੰ ਦੇਖ ਖੜਨੀ ਦੇਖ। ਹਾਂ ਪੂਰੀ ਫੁੱਲ ਚਮਕਾ ਡਾਕਟਰ।
ਹੂੰ ਜਮਾ ਲੂਈ ਲਾਈ ਜੇ ਗੱਲ ਕਰੀਏ ਨਾ, ਝਾੜੀ ਬੈਠੀ ਆ ਜਮਾ।
ਹਾਂ ਹਾਂ ਦੇਖ,
ਤੇ ਥਣ ਵੀ ਬਹੁਤ ਚੰਗਾ ਆ ਗਿਆ ਬਾਈ, ਗੁਲਾਬੀ ਥਣ ਆ ਗਏ।
ਕੱਲਾ ਕੱਲਾ ਥਣ ਕਿਸੇ ਦੇ ਫੋੜ ਛਾਂਗ ਨਹੀਂ ਡਾਕਟਰ, ਕਿਸੇ ਦੇ ਵੀ।
ਹੂੰ ਕਿਆ ਬਾਤ। ਠੀਕ ਹੈ ਬਾਈ, ਕਿਸੇ ਦੀ ਬਾਈ ਕਹਿੰਦਾ ਫੋੜ ਸਾਂਗ ਨਹੀਂ।
ਹੂੰ
ਤੇ ਬਾਈ ਸੁੱਖ ਮੁੱਲ ਫਿਰ ਕੀ ਰਹੂ ਇਹਦਾ?
ਮੁੱਲ ਬਾਈ ਵੀਹ ਹਜ਼ਾਰ ਇਹਦਾ।
ਵੀਹ ਹਜ਼ਾਰ।
ਹਾਂਜੀ ਬਾਈ, ਸਤਾਰਾਂ ਹਜ਼ਾਰ ਦੀ ਵੱਛੀ ਦੇ ਦੂੰ ਬਾਈ।
ਠੀਕ ਹੈ ਬਾਈ। ਚੱਕੋ ਬਾਈ, ਵੀਹ ਹਜ਼ਾਰ ਰੁਪਿਆ ਮੁੱਲ ਆ, ਸਤਾਰਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ। ਮੁੱਲ ਬਾਈ ਦੇ ਅੱਗੇ ਵੀ ਬਸ ਦੇਣ ਲੈਣੀ ਹੁੰਦਾ ਕਿ ਨਹੀਂ ਬਾਈ?
ਹਾਂਜੀ ਬਾਈ, ਇਹਦਾ ਮੈਂ ਇਹਦਾ ਪੱਚੀ ਮੰਗੀ ਜਾਵਾਂ, ਛੱਬੀ ਮੰਗੀ ਜਾਵਾਂ, ਕੋਈ ਫਾਇਦਾ ਨਹੀਂ ਇਹਦਾ।
ਤੇ ਮੁੱਲ ਅੱਜ ਵੀ ਬਸ। ਹੂੰ ਬਾਕੀ ਯਾਰ ਲੈਗ ਸਕੋਰ ਵਗੈਰਾ, ਸਰੀਰ ਦੀ ਫਿਟਨੈਸ ਦੇਖੋ ਯਾਰ ਕਿੰਨੀ ਆ, ਮੈਂ ਕਿਆ ਬਾਤ ਆ।
ਲੈ ਹਾਂ, ਖੜਨੀ ਖੁੜਨੀ ਦੇ ਵੱਛੀ ਦੀ। ਹਾਂ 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 ਹਾਂ
ਇਹ ਨਹੀਂ ਹੈਗਾ ਵੀ ਢਿੱਡਲ ਜੀ ਆ ਕਿ ਨਹੀਂ। ਦੇਖੋ ਬਾਈ ਕਿਆ ਬਾਤ ਆ ਯਾਰ। ਬਾਕੀ ਮੇਨ ਗੱਲ ਨਾ ਬਾਈ ਥਣਾਂ ਦੀ ਹੁੰਦੀ ਆ, ਥਣ ਤੁਸੀਂ ਐ ਦੇਖੋ।
ਮੇਨ ਗੱਲ ਗੁਲਾਬੀ ਥਣ ਚਾਰ ਨਰਾਲੇ।
ਹੂੰ ਨਰਾਲੇ ਜਿਹੇ ਥਣਾਂਗੇ, ਚਾਰ ਹੀ ਥਣਾਂਗੇ।
ਹਾਂ ਹੂੰ
ਤੇ ਨਾਲੇ ਹੋਰ ਗੱਲ ਆ ਬਾਈ ਸੁੱਖ, ਜਿਵੇਂ ਐਂਚੀ ਐਂਚੀ ਦਾ ਥਣ ਤੇ ਇਹਦੇ ਹੁਣ ਲੱਗਿਆ ਪਿਆ ਗਾ, ਜਦੋਂ ਗੱਭਣ ਹੋਈ ਉਹ ਤਾਂ ਗੱਲਾਂ ਕਰਾਣੀਆਂ ਕਿ ਨਹੀਂ।
ਹਾਂ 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 ਬਾਈ, ਸਹੀ ਗੱਲ ਆ ਬਾਈ।
ਹੂੰ ਬਾਕੀ ਲੈ ਪੱਧਰ ਪੁੱਧਰ ਦੇਖੋ ਬਾਈ ਪਿੱਛੇ।
ਹਾਂ ਬਾਈ, ਦੇਖਾ ਯਾਰ, ਮੇਨ ਚਾਰ ਥਾਣਾ ਲੈ ਦਿਖਾ।
ਹੂੰ ਸਹੀ ਗੱਲ ਆ। ਲੈ ਚੜਾਈ ਚੜੂਈ ਦੇਖੋ ਬਾਈ, ਇੱਕ ਨੰਬਰ ਆ ਗਈ, ਥਣ ਵੀ ਬੜਾ ਚੰਗਾ ਆ ਗਿਆ, ਕਿਆ ਬਾਤ ਆ ਬਾਈ।
ਹੂੰ
ਤੇ ਅੱਗੇ ਬਾਈ ਸੁੱਖ ਦੋ ਨੰਬਰ ਤੇ ਕਾਲ, ਮੂੰਹੋਂ ਦੋ ਦੰਦ।
ਬਾਈ, ਮੂੰਹੋਂ ਇਹ ਦੋ ਦੰਦ ਆ। ਹਾਂ, ਟੀਕੇ ਦੇ ਕਾਬਲ ਹੈ।
ਠੀਕ ਆ ਬਾਈ, ਟੀਕੇ ਦੇ ਬਾਈ ਕਾਬਲ ਆ ਗਈ, ਮੂੰਹੋਂ ਦੋ ਦੰਦ ਆ, ਦੰਦ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਹਾਂ ਬਾਈ, ਆਪਾਂ ਦਿਖਾ ਵੀ ਦਿੰਨੇ ਆ, ਅਗਲਾ ਕਹਿੰਦਾ ਦਾ
ਲੈ ਹੂੰ ਜਮਾ ਰੀਜਨਲ ਦੋ ਦੰਦ ਆ ਗਏ ਹਨਾ।
ਲੈ। ਹਾਂਜੀ ਬਾਈ।
ਤੇ ਬਾਈ ਇਹ ਜਰਸੀ ਆ ਗਈ ਕਿ ਐਚ ਐਫ ਹੀ ਆ ਗਿਆ?
ਬਾਈ ਜਰਸੀ ਦਾ ਕ੍ਰਾਸ ਜਾਗਾ।
ਠੀਕ ਆ, ਜਰਸੀ ਦਾ ਕ੍ਰੋਸ ਜਿਹਾ ਆ ਗਿਆ ਬਾਈ, ਫੇਸ ਦੇਖੋ ਬੜਾ ਪਿਆਰਾ ਆ ਗਿਆ।
ਹੂੰ ਹਾਂਜੀ ਬਾਈ, ਬਲੀ ਵੀ ਪਿੱਠ ਪੂੜਾ ਦੇ ਕੱਦ ਦੇ ਕਿੱਡਾ ਗਾ।
ਹੂੰ ਬਾਕੀ ਥਾਣੀ ਵਾਲੇ ਚੰਗੇ ਆ ਗਏ ਨਾ, ਗੋਲ ਗੋਲ ਥਾਣਾ ਬਹੁਤ ਚੰਗਾ।
ਹਾਂ ਡਾਕਟਰ।
ਚੜਾਈ ਦੇਖੋ ਬਾਈ ਪਹਿਲਾਂ ਤਾਂ ਬੱਚੇ ਦੀ, ਤੇ ਪੱਧਰ ਇੰਨੀਆਂ ਕਾ ਬਾਈ, ਇਹ ਨਹੀਂ ਹੈਗਾ ਵੀ ਲਮਕਣੇ ਸਰੀਰਾਂ ਦੀਆਂ ਆ ਗਿਆ ਕਿ ਨਹੀਂ ਬਾਈ, ਜਮਾ ਪੱਧਰ ਸਰੀਰ ਦੀਆਂ ਆ ਗਿਆ।
ਹੂੰ ਹਾਂ ਬਾਈ।
ਤੋਰਾ ਬੱਚੇ ਦਾ ਚੈੱਕ ਕਰੋ, ਸਮੀ ਬੜੀ ਚੰਗੀ ਆ ਗਈ, ਤੇ ਟੀਕਾ ਐ ਮੰਨ ਲਓ ਜਮਾ ਲੈਣ ਦੇ ਕਾਬਲ ਹੀ ਆ।
ਹਾਂਜੀ ਬਾਈ, ਜਮਾ ਟੀਕੇ ਦੇ ਕਾਬਲ ਆ ਬਾਈ।
ਹੂੰ
ਮੰਨ ਕੇ ਚੱਲ ਇੱਕ ਮਹੀਨਾ ਬੰਦਾ ਸੇਵਾ ਕਰ ਲੇ, ਫਿਰ ਵੀ ਫਰਕ ਪੈ ਜਾਊਗਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ ਬਾਈ।
ਵਧੀਆ ਮੰਨ ਕੇ ਚੱਲੋ ਪਲੀ ਵੀ ਆ ਗਈ, ਫੇਸ ਵਗੈਰਾ ਚੈੱਕ ਕਰ ਸਕਦੇ।
ਹਾਂ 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 ਬਾਕੀ ਖੜਨੀ ਖੁੜਨੀ ਦੇਖ ਬੱਚੀ ਦੀ।
ਹੂੰ ਬੋਦੀ ਵਾਦੀ ਫੁੱਲ ਚੰਗੀ ਆ ਗਈ।
ਹਾਂ,
ਤੇ ਇਹਦਾ ਬਾਈ ਮੁੱਲ ਕੀ ਰਹੂ ਸੁੱਖ?
ਮੁੱਲ ਬਾਈ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦੀ ਬੱਚੀ ਦੇ ਦਾਂਗੇ। ਦੇਖ ਬਾਈ ਖੜਨੀ ਖੁੜਨੀ ਦੇਖ।
ਮੈਂ ਕਹਿੰਦਾ ਯਾਰ ਸਟ੍ਰੇਟ ਤੇ ਪੱਧਰ ਵਾਲੀ ਆ ਹਨਾ।
ਹਾਂ,
ਕਿਆ ਬਾਤ ਆ ਯਾਰ, ਲੈ ਖੜਨੀ ਖੁੜਨੀ ਦੇਖੋ ਬੱਚੇ ਦੀ, ਨਖਰਾ ਪੂਰਾ ਬੋਲਦਾ ਜੇ।
ਪੂਰਾ ਪੰਦਰਾਂ ਹਜ਼ਾਰ ਮੁੱਲ ਆ, ਤੇਰਾਂ ਹਜ਼ਾਰ ਦੀ ਬੱਚੀ ਦੇ ਦੂੰ ਡਾਕਟਰ।
ਠੀਕ ਆ, ਪੰਦਰਾਂ ਮੁੱਲ ਆ ਬਾਈ, ਕਹਿੰਦਾ ਬਾਈ ਤੇਰਾਂ ਹਜ਼ਾਰ ਦਾ ਬੱਚਾ ਦੇ ਦਿਆਂਗੇ।
ਹਾਂ
ਬਾਕੀ ਥਣ ਝੋਲੀ ਦੀ ਸਾਫ ਸੁਥਰੀ, ਬਹੁਤ ਚੰਗਾ ਥਣ ਆ ਗਿਆ, ਕੱਦ ਕਾਠ ਵੀ ਬਹੁਤ ਚੰਗਾ ਆ ਗਿਆ ਉਮਰ ਦੇ ਹਿਸਾਬ ਨਾਲ। ਬਾਕੀ ਇਹ ਨਹੀਂ ਹੈਗਾ ਵੀ ਲੱਤਾਂ ਜੀਆਂ ਭਿੜਦੀਆਂ ਜਾਂਦੀਆਂ ਹਨਾ।
ਨਾ ਨਾ ਨਾ, ਕਿਸੇ ਦੀ ਨਹੀਂ ਡਾਕਟਰ, ਚੌਂਕ ਦਮਕ ਵਾਲੀਆਂ ਬੱਚੀਆਂ ਪੂਰੀਆਂ ਫੁੱਲ ਆ।
ਹੂੰ ਸਹੀ ਗੱਲ ਆ। ਲੈ ਚਮਕ ਦਮਕ ਦੇਖੋ ਬਾਈ, ਰੰਗ ਦੇਖੋ ਪਹਿਲਾਂ ਤਾਂ, ਅਸਲ ਵਿੱਚ ਖੁਰਾਕ ਖਾਧੀ ਦਾ ਪਤਾ ਤਾਂ ਲੱਗਦਾ ਵੀ ਖਾਧੀ ਵੀ ਆ ਹਨਾ।
ਹੂੰ ਖੜਨੀ ਖੁੜਨੀ ਦੇਖ ਬੱਚੀ ਦੀ। ਹਾਂ ਹਾਂ ਸਹੀ ਗੱਲ ਆ ਡਾਕਟਰ।
ਤੇ ਮੁੱਲ ਵੀ ਬਾਈ ਉਸ ਹਿਸਾਬ ਨਹੀਂ ਰੱਖਦਾ, ਤੇਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਹੈਗੀ। ਤੇ ਮੁੱਲ ਅੱਗੇ ਵੀ ਬਾਈ ਬਸ ਐਂ ਲਾ ਲਓ ਵੀ ਦੇਣ ਲੈਣ ਵਾਲੀ ਕਰਦਾ ਕਿ ਨਹੀਂ ਬਾਈ।
ਹੂੰ ਹਾਂ ਬਾਈ, ਆਪਣਾ ਰੇਟ ਹੀ ਉਹੋ ਜਿਹਾ ਹੁੰਦਾ, ਆਪਾਂ ਤੋਂ ਲੈ ਕੇ ਲੋਕ ਗਾਹਾਂ ਵੇਚੀ ਜਾਂਦੇ, ਆਪਾਂ ਨੂੰ ਕੀ ਕੋਈ ਚੱਕਰ ਨਹੀਂ ਬਾਈ ਯਾਰ।
ਹੂੰ ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਸੁੱਖ ਤਿੰਨ ਨੰਬਰ ਤੇ ਬੱਚਾ ਇਹ ਕਿ ਠੀਕ ਆ, ਥਣ ਥਣ ਚੈੱਕ ਕਰਾਈਏ ਪਹਿਲਾਂ ਤਾਂ।
ਇਹ ਵੀ ਬਾਈ ਮੂੰਹੋਂ ਖੀਰੀ ਆ। ਹਾਂਜੀ ਬਾਈ, ਚਾਰ ਥਾਣਾ, ਗੁਲਾਬੀ ਥਾਣਾ।
ਲੈ ਥਣਾ ਦਾ ਸਾਈਜ਼ ਦੇਖੋ ਬਾਈ, ਬੜਾ ਚੰਗਾ ਥਣ ਹੈਗਾ, ਬਹੁਤ ਚੰਗਾ ਥਣ ਹੈਗਾ, ਪੂਰੀ ਵਿੱਥੀ ਤੇ ਜਿਹਨੂੰ ਕਹਿ ਦਈਏ।
ਹੂੰ ਹੂੰ
ਬਾਕੀ ਥਣ ਮੈਂ ਕਹਿਣਾ ਯਾਰ ਇੰਚੀ ਇੰਚੀ ਦਾ ਹੁਣ ਆ ਗਏ ਇਹਨਾਂ ਦੇ, ਮੂੰਹੋਂ ਖੀਰੀ ਆ ਗਈ।
ਮੂੰਹੋਂ, ਹਾਂ ਮੂੰਹੋਂ ਖੀਰੀ ਆ ਬਾਈ। ਹਾਂ
ਮੈਂ ਕਹਿਣਾ ਟੀਕੇ ਲੈਣ ਤੇ ਤਾਂ ਇਹ ਕਾਬਲ ਹੀ ਆ ਹਨਾ, ਥੋੜਾ ਥੋੜਾ।
ਬਸ ਬਾਈ, ਮੰਨ ਕੇ ਚੱਲ ਮਹੀਨਾ ਮਹੀਨਾ ਲੈਣਗੀਆਂ ਇਹ, ਸਵਾ ਕੁ ਮਹੀਨਾ ਇਹ ਲੈ ਜਾਊਗੀ।
ਹੂੰ
ਹੂੰ
ਰੰਗ ਰੂਪ ਬਾਈ ਇਹਦਾ ਵੀ ਚੈੱਕ ਕਰ ਸਕਦੇ। ਮੇਨ ਗੱਲ ਨਾ ਪਿੱਛੇ ਤੋਂ ਚੜਾਈ ਚੈੱਕ ਕਰਵਾਉਣਾ ਤੁਹਾਨੂੰ, ਚੜਾਈ ਚੜੂਈ ਦੇਖੋ ਕਿੰਨੀ ਚੰਗੀ ਆ ਗਈ। ਲੈ ਤੋਰਾ ਤਾਰਾ ਬੱਚੇ ਦਾ ਇੱਕ ਨੰਬਰ,
ਹੂੰ ਲੈ ਖੜਨੀ ਖੁੜਨੀ ਦੇਖ ਬੱਚੀ ਦੀ, ਲੈ।
ਬਾਹਲੀ ਟੌਪ ਦੀ ਆ ਖੜਨੀ।
ਹਾਂ, ਐ ਖੜ ਜਾਂਦੇ ਆਰਾਮ ਨਾਲ ਦੇਖ।
ਸਹੀ ਗੱਲ ਹੈ। ਲੈ ਦੇਖੋ ਬਾਈ ਖੜਨੀ ਖੜਨੀ ਦੇਖੋ, ਪੇਟਲ ਜੇ ਨਹੀਂ ਹੈਗੇ ਬੱਚੇ, ਐ ਲਾ ਲਓ।
ਹੂੰ ਹੂੰ ਕੋਈ ਪੇਟਲ ਨਹੀਂ ਡਾਕਟਰ ਬੱਚੀ ਆਪਣੀ।
ਹੂੰ ਚੰਗੀ ਸਮਾਈ ਚ ਆਏ ਵੇ ਆ ਬਾਈ, ਦੱਸਦੀ ਆ।
ਹਾਂ,
ਤੁਸੀਂ ਐ ਲਾ ਲਓ ਵੀ ਮੰਨ ਲਾ ਬੱਚੇ ਦੇ ਕਿਸੇ ਦੇ ਚਿੱਚੜ ਵੀ ਨਹੀਂ ਹੋਣਾ ਬਾਈ ਹਨਾ।
ਕਿਸੇ ਦੇ ਨਹੀਂ ਡਾਕਟਰ, ਜਮੀ ਕੋਈ ਚਿੱਚੜ ਨਹੀਂ, ਵਧੀਆ ਗਈਆਂ।
ਹੂੰ ਪੂਰਾ ਜ਼ੋਰ ਦਿਖਾਉਣੇ ਆ ਬਾਈ, ਧੱਕਾ ਪੂਰਾ ਦਿਖਾਉਣੇ ਆ, ਕਿਉਂਕਿ ਜਾਨ ਆ ਜੇ ਤਾਂ ਦਿਖਾਉਣੇ ਆ।
ਹੂੰ ਹੂੰ ਨਹੀਂ
ਤੇ ਇਹਦਾ ਮੁੱਲ ਬਾਈ ਕੀ ਰਹੂ ਸਭ?
ਇਹਦਾ ਵੀ ਮੁੱਲ ਡਾਕਟਰ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦੀ ਵੱਛੀ ਦੇ ਦੂੰਗਾ।
ਠੀਕ ਆ, ਮੁੱਲ ਪੰਦਰਾਂ ਹਜ਼ਾਰ, ਤੇਰਾਂ ਦੀ ਬਾਈ ਕਹਿੰਦਾ ਇਹ ਦੇ ਦੂੰ, ਤੇ ਜੋੜਾ ਬਾਈ ਛੱਬੀ ਹਜ਼ਾਰ ਦਾ ਫਿਰ ਇਹ।
ਹਾਂ ਹਾਂ ਹਾਂਜੀ ਬਾਈ।
ਠੀਕ ਆ, ਛੱਬੀ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਜੋੜਾ ਹੀ ਦੇ ਦਿਆਂਗੇ।
ਹੂੰ
ਬਾਕੀ ਬਾਈ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਹੈਗਾ। ਬੋਦੀ ਬਾਦੀ ਵੀ ਬਹੁਤ ਕਮਾਲ ਦੀ ਆ ਗਈ ਜੇ ਗੱਲ ਕਰੀਏ।
ਹੂੰ ਹੂੰ
ਲੈ ਰੰਗ ਰੂਪ ਦੇਖੋ ਬੱਚੇ ਦਾ, ਮੁੱਲ ਵੀ ਉਹੇ ਜਿਹੇ ਕਰਤੇ ਕਿ ਨਹੀਂ ਬਾਈ?
ਜਮਾ ਉਹ ਜੇ ਡਾਕਟਰ,
ਮੁੱਲ ਕਰਾਉਣ ਤੋਂ ਬਾਅਦ ਅਠਾਰਾਂ ਕਰਾ ਲਾ ਭਾਵੇਂ ਵੀਹ ਕਰਾ ਲਾ।
ਕੁਛ ਕਰਾ ਲਾ ਡਾਕਟਰ, ਪੰਦਰਾਂ ਹਜ਼ਾਰ ਮੁੱਲ ਆ, ਤੇਰਾਂ ਹਜ਼ਾਰ ਦੀ ਇਹ ਦੇ ਦੂੰ।
ਠੀਕ ਆ, ਤੇਰਾਂ ਹਜ਼ਾਰ ਦੀ ਬਾਈ ਕਹਿੰਦਾ ਅੱਜ ਬਾਈ ਆਪਾਂ ਇਹ ਦੇ ਦੇਣੀ ਆ।
ਹਾਂ
ਲੈ ਚੱਲ ਬਾਈ ਇਹਨੂੰ ਵੀ।
ਹਾਂ
ਬਾਕੀ ਪਿੱਛੇ ਤੋਂ ਬਾਈ ਚੜਵਾਈ ਚੜਾਈ ਤੁਹਾਨੂੰ ਚੈੱਕ ਕਰਵਾਉਣਾ। ਲੈ ਸਾਹ ਦੇਖੋ ਥਣਾ ਦਾ ਬੜਾ ਕਮਾਲ ਹੈਗਾ, ਝੋਲੀ ਬਹੁਤ ਸੋਹਣੀ ਤਿਆਰ ਕਰਨੀ ਆ ਬਾਈ ਹਨਾ।
ਹਾਂ ਹਾਂ ਡਾਕਟਰ।
ਤੇ ਅੱਗੇ ਬਾਈ ਲਾਸਟ ਤੇ ਦੱਸ, ਚਾਰ ਨੰਬਰ ਬੱਚਾ
ਇਹ ਜਰਸੀ ਦਾ ਬੱਚਾ ਬਾਈ। ਹਾਂ ਬਾਈ, ਪੰਜ ਮਹੀਨਿਆਂ ਦਾ ਬੱਚਾ ਇਹ, ਪੰਜ ਮਹੀਨਿਆਂ ਤੋਂ ਵੀ ਘੱਟ ਹੀ, ਸਾਢੇ ਕੁ ਚਾਰ ਮਹੀਨਿਆਂ ਦਾ ਬੱਚਾ ਹੋਊਗਾ ਇਹ।
ਨਗੀਨੇ ਹੀ ਆ ਗਿਆ ਨਾ, ਪੰਜ ਮਹੀਨਿਆਂ ਦਾ। ਠੀਕ ਆ, ਖੜਨੇ ਖੜਨੇ ਦੇਖੋ ਯਾਰ ਬੱਚੇ ਦੀ ਹਨਾ, ਚਾਰੂ ਚੂਰੂ ਬਹੁਤ ਲੱਗਦਾ ਬਾਈ।
ਹਾਂਜੀ ਬਾਈ। ਹਾਂ, ਚਾਰੂ ਚੂਰੂ ਸਾਰੀਆਂ ਚਾਰੂ ਆ ਬਾਈ।
ਹੂੰ, ਚਾਰੂ ਬਾਈ ਸਾਰੀਆਂ ਫੁੱਲ ਨੇ।
ਹਾਂ, ਚਾਰ ਥਾਣਾ ਬਾਈ ਇਹਦੇ ਵੀ ਨਰਾਲੇ ਜਮਾ।
ਮੈਂ ਕਹਿਣਾ ਸੁੱਖ ਬਾਈ ਥਾਣੀ ਨਹੀਂ ਮਿਲਦਾ ਇਹੋ ਜਿਹਾ ਹਨਾ।
ਹਾਂ ਹਾਂ
ਕਿਆ ਬਾਤ ਆ, ਥਣ ਬੜਾ ਚੰਗਾ ਆ ਗਿਆ।
ਹੂੰ
ਬਾਕੀ ਬੱਚੇ ਦਾ ਰੰਗ ਦੇਖੋ ਯਾਰ, ਜਰਸੀ ਅਗਲਾ ਕਹਿ ਦਿੰਦਾ, ਅਸਲ ਵਿੱਚ ਜਰਸੀ ਹੈਗੀ ਆ।
ਹਾਂ, ਇਹ ਖੁੱਲੀ ਛੱਡੀ ਹੋਈ ਸੀ ਡਾਕਟਰ, ਇਹ ਡਰਦੀ ਵਾਲਾ ਮੈਥੋਂ ਤਾਂ।
ਠੀਕ ਆ ਬਾਈ ਕਹਿੰਦਾ ਖੁੱਲੀ ਛੱਡੀ ਵੀ ਸੀ ਬਾਈ।
ਹਾਂ, ਇਹ ਗੂੰ ਆਏ ਆਪਾਂ ਕਹਿੰਦੇ ਫਾਰਮ ਫੂਰਮ ਚ ਨਹੀਂ ਸੂਈ ਆਉਲਾ ਟੰਬੇ ਜਾਲੇ ਦਾਲੇ ਉਹ ਚ ਖੁੱਲੀ ਫਿਰਦੀ ਸੀ।
ਠੀਕ ਆ ਬਾਈ ਕਹਿੰਦਾ ਖੁੱਲੀ ਫਿਰਦੀ ਸੀ ਬਾਈ ਟੰਬੇ ਚ, ਮੰਨ ਕੇ ਚਲੋ ਆਲੇ ਦੁਆਲੇ।
ਹੂੰ ਹਾਂ, ਆਹ ਐ ਡਰਦੀ ਵਾਲਾ ਮੈਥੋਂ, ਆ ਐ ਡਰ ਗਈ ਨਾ ਦੇ।
ਅਸਲ ਨਖਰਾ ਤੁਰਦੀ ਦਾ ਵੀ ਬੋਲਦਾ ਹਨਾ।
ਹਾਂ ਹਾਂ ਹਾਂ
ਕਿਆ ਬਾਤ ਆ, ਬੱਚੇ ਹੀ ਆ ਗਿਆ ਬਾਈ, ਹਜੇ ਉਮਰ ਦੇਖੋ ਕੀ ਆ ਇਹਦੀ, ਤੇ ਨਖਰਾ ਦੇਖੋ ਬੱਚੇ ਦਾ, ਫੇਸ ਬਿਊਟੀ ਬੜੀ ਕਮਾਲ ਆ ਗਈ, ਕੰਨ ਹੀ ਮਾੜਾ ਮਾੜਾ ਹੈਗਾ ਜਮਾ ਹਨਾ।
ਹਾਂ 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 ਦੇ ਦੇ ਹਾਂ
ਕਿਆ ਬਾਤ ਆ, ਲੈ ਪਾਨ ਦੇ ਪੱਤੇ ਵਰਗਾ ਬਾਈ ਕੰਨ ਆ ਗਿਆ ਜਮਾ ਨਿੱਕਾ ਨਿੱਕਾ ਜਿਹਾ ਜਿਹਨੂੰ ਆਪਾਂ ਕਹਿੰਦੇ।
ਦੇ ਨਿੱਕਾ ਨਿੱਕਾ ਕੰਨ ਡਾਕਟਰ।
ਹੂੰ, ਸਹੀ ਗੱਲ ਹੈ। ਲੈ ਖੜਨੀ ਖੜਨੀ ਦੇਖੋ ਬਾਈ ਬੱਚੇ ਦੀ, ਇੱਕ ਨੰਬਰ ਆ ਗਈ।
ਨੇ ਨੇ
ਬਰੀਡ ਬੋਲਦੀ ਆ ਬਾਈ ਬੱਚੇ ਦੀ ਅਸਲ ਵਿੱਚ।
ਜਮਾ ਡਾਕਟਰ।
ਮੈਂ ਕਹਿਣਾ ਮਾੜੀ ਮਾੜੀ ਚੀਜ਼ ਨੂੰ ਦੇਖ ਕੇ ਡਰਦਾ ਬੱਚਾ ਇਹ।
ਮਾੜਾ ਮਾੜੇ ਨਹੀਂ ਡਰੀ ਜਾਂਦੀ ਇਹ, ਪਤਾ ਨਹੀਂ ਕਿਉਂ, ਤੇ ਓਪਰਾ ਥਾਂ ਨਹੀਂ ਬੈਠੀ ਇੱਕ ਥੋੜਾ ਜਿਹਾ।
ਹੂੰ, ਥੋੜਾ ਜਿਹਾ ਉੱਪਰਾ ਮੰਨੀ ਬੈਠੀ ਆ।
ਹੂੰ ਹੂੰ
ਤੇ ਥਣ ਤਾਂ ਮੈਂ ਕਹਿਣਾ ਬਾਈ ਹਜੇ ਹੈ ਹੀ ਬੱਚਾ ਨਿੱਕਾ ਜਿਹਾ, ਥਣ ਦੇਖੋ ਤੁਸੀਂ ਕਿਆ ਬਾਤ ਬਣਾਉਣੇ ਨੇ ਹਨਾ।
ਹਾਂ ਡਾਕਟਰ। ਹਾਂ,
ਤੇ ਇਹਦਾ ਮੁੱਲ ਬਾਈ ਸੁੱਖ ਬੱਚੇ ਦਾ ਕੀ ਰਹੂ?
ਇਹਦਾ ਵੀ ਡਾਕਟਰ ਮੁੱਲ ਪੰਦਰਾਂ ਹਜ਼ਾਰ, ਤੇਰਾਂ ਹਜ਼ਾਰ ਦਾ ਇਹ ਦੇ ਦੂੰ।
ਮੁੱਲ ਪੰਦਰਾਂ, ਤੇਰਾਂ ਹੀ ਦੀ, ਤੇਰਾਂ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ।
ਹਾਂ
ਥਣ ਦੇਖੋ ਬਾਈ ਪਹਿਲਾਂ ਤਾਂ ਲੈ ਥਣ ਮੈਨੂੰ ਲੱਗਦਾ ਘੱਟੋ ਘੱਟ ਸਾਲ ਦੀ ਬੱਚੀ ਨੂੰ ਇਹ ਲੱਗਿਆ ਹੋਊ ਜਿੰਨਾ ਇਹਨੂੰ ਚੰਗਾ ਲੱਗਾ ਹਨਾ।
ਹਾਂ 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 ਬਾਈ। ਨਾ ਦੇ।
ਫੇਸ ਦੇਖੋ ਬਾਈ ਕਿਆ ਬਾਤ ਹੈਗਾ, ਛੋਟਾ ਛੋਟਾ ਕਰਨੀ ਆ, ਬੋਦੀ ਬਾਦੀ ਫੁੱਲ ਕਮਾਲ ਦੇ, ਚਮਕ ਦੇਖੋ ਬੱਚੇ, ਸਾਈਨਿੰਗ ਜੂਨਿੰਗ ਨਾਲ ਗੱਲ ਕਰੀਏ ਫੁੱਲ ਆ ਗਈ।
ਹਾਂ ਬਾਈ।
ਨਾਲੇ ਇਹ ਨਹੀਂ ਬਾਈ ਪਿੱਛੇ ਤੋਂ ਤੁਹਾਨੂੰ ਢਲ ਕੇ ਐ ਮਿਲਣਗੀਆਂ ਜਮਾ, ਹੂੰ ਜਮਾ ਪੱਧਰ ਮਿਲਣਗੀਆਂ।
ਨਾ ਨਾ, ਪੂਰੀ ਪਲੀ ਵੀ ਆ।
ਐ ਲਾ ਲਓ ਵੀ ਜਿੰਨੀ ਸੋਹਣੀ ਵੀਡੀਓ ਚ ਲੱਗੂ ਉਨੀ ਦੁੱਗਣੀ ਆ ਕੇ ਕੋਲੇ ਲੱਗੂ ਕਿ ਨਹੀਂ ਬਾਈ?
ਹਾਂ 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 ਹਾਂ,
ਤੇ ਬਾਈ ਜੇ ਸੁੱਖ ਮੰਨ ਕੇ ਚੱਲੋ ਇਹ ਚਾਰੇ ਕੋਈ ਜੋੜਾ ਇਕੱਠਾ ਲੈਂਦਾ, ਜੋੜਾ ਜੋੜਾ ਵੀ ਲੈਂਦਾ।
ਕੋਈ ਚੱਕਰ ਨਹੀਂ, ਮਾਨ ਤਾਨ ਚੰਗਾ ਕਰ ਦਾਂਗੇ ਬਾਈ। ਆਪਾਂ ਤਾਂ ਰੇਟ ਹੀ ਨਹੀਂ ਕਰੇ ਉਹ ਜਿਹੇ ਮੁੱਲ, ਪੰਦਰਾਂ ਪੰਦਰਾਂ ਔਰਲੀਆਂ ਤਿੰਨਾਂ ਦਾ, ਤੇਰਾਂ ਤੇਰਾਂ ਦੀਆਂ, ਉਹਦਾ ਮੁੱਲ ਵੀਹ ਆ, ਸਤਾਰਾਂ ਦੀ ਦੇ ਦਾਂਗੇ।
ਹੂੰ, ਸਤਾਰਾਂ ਦੀ ਬਾਈ, ਸਹੀ ਗੱਲ ਆ, ਜਮਾ ਖਿੱਚ ਕੇ ਹੀ ਰੱਖਿਆ।
ਬਸ ਠੀਕ ਆ। ਹਾਂ,
ਤੇ ਅੱਗੇ ਬਾਈ ਆਹ ਬੱਚੇ ਬਾਰੇ ਦੱਸ ਪੰਜ।
ਇਹ ਡਾਕਟਰ ਅੱਜ ਨੌਂ ਦਿਨਾਂ ਦਾ ਹੋ ਗਈ ਬੱਚੀ, ਇਹ ਐਰ ਸੈਰ ਬੱਚੀ ਆ।
ਹੂੰ।
ਇਹਦੀ ਮਾਂ ਦੀ ਕੱਲ ਡੈਥ ਹੋ ਗਈ।
ਠੀਕ ਹੈ ਬਾਈ।
ਹਾਂ ਬਾਈ, ਮੇਰੇ ਕੋਲੇ ਇਹ ਬੱਠਲ 'ਚ ਹੀ ਪੀਂਦੀ ਆ, ਪਹਿਲਾਂ ਤੋਂ ਮੁੱਢ ਤੋਂ ਲਾਈ ਵੀ ਆ ਇਹ।
ਠੀਕ ਆ।
ਹਾਂ, ਦੁੱਧ ਸੀਗਾ ਇਹਦੇ ਮਾਂ ਦਾ ਅਠਾਈ ਤੋਂ ਉਨੱਤੀ ਲੀਟਰ ਦੁੱਧ ਕੱਢਦੀ ਸੀਗੀ।
ਇਹਦੀ ਮਾਂ।
ਦੁੱਧ ਥੋੜਾ ਜਿਹਾ ਹੱਥੋਂ ਵੱਧ ਨਿਕਲ ਗਿਆ, ਮਿਸਟੇਕ ਦਾ ਕਰਕੇ ਅਟੈਕ ਆ ਗਿਆ ਇੱਕਦਮ ਹੀ।
ਠੀਕ ਆ।
ਹਾਂ, ਬਲੱਡ ਘਟ ਗਿਆ।
ਠੀਕ ਹੈ ਬਾਈ।
ਹਾਂ ਬਾਈ।
ਤੇ ਐਰ ਸ਼ਹਿਰ ਹੈ ਬਾਈ, ਮਿਲਦਾ ਬਹੁਤ ਘੱਟ ਆ ਹਨਾ।
ਹਾਂ, ਬੱਠਲ 'ਚ ਪੀਂਦੀ ਆ, ਕੋਈ ਚੱਕਰ ਨਹੀਂ।
ਠੀਕ ਆ।
ਅਸੀਂ ਹਾਂ ਮੇਰੀ ਗੁੜਗਾ ਹੀ ਪਿਆ ਦਿੰਦੀ ਆ।
ਹੂੰ, ਨਾੜੂਆ ਬਾਈ ਨਾਲ ਆ ਹਨਾ, ਤੁਸੀਂ ਚੈੱਕ ਕਰ ਸਕਦੇ ਹੋ ਜਮਾ।
ਹਾਂ, ਨਾਲ ਨਾੜੂਗਾ ਨਾਲ।
ਤੇ ਬਾਕੀ ਬੱਚੇ, ਹੂੰ, ਬੱਚੇ ਦੀ ਬਰੀਡ ਦੇਖੋ, ਜੇ ਕਿਸੇ ਵੀਰ ਨੇ ਸਾਂਭ ਲਈ ਚੰਗਾ ਮੂਹਰੇ ਤਿਆਰ ਹੋਣਾ ਹਨਾ।
ਹਾਂ, ਆ ਦੇਖ, ਬੱਠਲ 'ਚ ਆਪੇ ਪੀ ਲੈਂਦੀ ਆ ਲੈ। ਹਾਂ, ਗਜਾਈ ਵੀ ਆ ਸਾਡੀ ਆ। ਹਾਂ ਹਾਂ ਡਾਕਟਰ। ਹੂੰ, ਇਹਦੀ ਮਾਂ ਵੀ ਪਿਓਰ ਐਰ ਸੈਰ ਸੀਗੀ।
ਠੀਕ ਹੈ ਬਾਈ।
ਹਾਂ।
ਇਹਦੀ ਮਾਂ ਵੀ ਬਾਈ ਕਹਿੰਦਾ ਪਿਓਰ ਐਰ ਸ਼ਹਿਰ ਸੀ। ਬੱਚਾ ਦੇਖੋ ਬਾਈ, ਸਾਂਭਣ ਵਾਲਾ ਬੱਚਾ, ਕਈ ਵਾਰ ਜਵਾਕ ਮੰਨ ਕੇ ਚਲੋ ਘਰੇ ਕਹਿ ਦਿੰਦੇ ਸਾਂਭਣ ਨੂੰ ਲੈਣਾ ਹਨਾ, ਬਹੁਤ ਚੰਗਾ ਆ ਗੱਲ, ਪੂਰੀ ਮਸਤੀ ਕਰਦਾ ਬੱਚਾ ਕਿ ਨਹੀਂ।
ਹੂੰ ਹੂੰ ਹਾਂ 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 ਹਾਂ। ਨਹੀਂ। ਹੂੰ ਹੂੰ ਹਾਂ ਡਾਕਟਰ।
ਬਾਕੀ ਚਲੋ ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ ਹਨਾ।
ਉਹ ਤਾਂ ਚੱਲ ਡਾਕਟਰ ਘਾਟਾ ਵਾਧਾ ਤਾਂ ਪੈਂਦਾ, ਮੈਂ ਕਹੀ ਜਾਵਾਂ ਨਫਾ ਮੈਨੂੰ ਆਈ ਜਾਵੇ, ਘਾਟਾ ਵੀ ਮੈਨੂੰ ਹੀ ਆਊਗਾ।
ਹੂੰ
ਹੈ ਆਪਣੇ ਨੂੰ ਵੈਸੇ ਘਰੇ ਲਾਈ ਵੀ ਸੀ ਉਹ ਗਾਂ, ਵੇਚਣ ਵਾਲੀ ਨਹੀਂ ਸੀਗੀ, ਆਪਣੀ ਘਰੇ ਲਾਈ ਵੀ ਸੀ ਇਹ।
ਹੂੰ, ਸਹੀ ਗੱਲ ਆ ਬਾਈ। ਠੀਕ ਬਾਈ ਦੇ ਮੰਨ ਕੇ ਚਲੋ ਵੀ ਘਰੇ ਦੁੱਧ ਤੇ ਲਾਈ ਵੀ ਸੀ ਵੈੜ ਬਾਈ ਕਹਿੰਦਾ।
ਹਾਂ ਹਾਂ, ਇਹ ਆਪਾਂ ਇੱਕ ਮੱਝ ਤੇ ਗਾਂ ਹੀ ਰੱਖਦੇ ਹੁੰਨੇ ਆ।
ਠੀਕ ਹੈ ਬਾਈ।
ਹਾਂ।
ਤੇ ਬਾਕੀ ਬੱਚੇ ਦੀ ਨਾ ਹੁਣੀ ਦੇਖੋ ਤੁਸੀਂ ਗਰੋਥ ਦੇਖੋ ਯਾਰ ਹਨਾ।
ਨਹੀਂ। ਹਾਂ। ਹੂੰ।
ਤੇ ਬਾਈ ਸੁੱਖ ਫਿਰ ਇਹਦਾ ਅੱਜ ਕੀ ਮੁੱਲ ਰਹੂਗਾ?
ਮੁੱਲ ਡਾਕਟਰ ਕੋਈ ਦਸ ਕਰਾ ਲੇ, ਪਝੱਤਰ ਸੌ ਦੀ ਵੱਛੀ ਦੇ ਦੂੰਗਾ।
ਪਝੱਤਰ ਸੌ ਦੀ।
ਹਾਂਜੀ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਬਾਈ ਦਸ ਕਰਾ ਲਓ, ਪਰ ਪਝੱਤਰ ਹਜ਼ਾਰ,
ਹੂੰ, ਕਿਧਰੇ ਨਹੀਂ ਜਾਂਦੀ ਸਾਥੋਂ ਬਿਨਾਂ, ਐ ਕੋਲੇ ਕੋਲੇ ਰਹੂ, ਇਹਨੂੰ ਆ ਵੀ ਦੁੱਧ ਲੈ ਕੇ ਆਊਗਾ ਮੇਰੇ ਕੋਲੇ।
ਪਰ ਪਝੱਤਰ ਸੌ ਦੀ ਬੱਸੀ ਬਾਈ ਕਹਿੰਦਾ ਅੱਜ ਮੈਂ ਦੇ ਦੇਣੀ ਹੈਗੀ। ਬਾਕੀ ਰੰਗ ਰੂਪ ਦੇਖੋ, ਡੱਬ ਦੇਖੋ ਬੱਚੇ ਦੇ।
ਹਾਂ ਹਾਂ ਹਾਂ
ਅਸਲ ਵਿੱਚ ਅਗਲਾ ਕਹਿ ਦਿੰਦਾ ਯਾਰ ਸ਼ਹਿਰ ਅਸਲ ਹੈਗੀ ਆ ਬਾਈ ਹਨਾ।
ਹਾਂ ਹਾਂ ਡਾਕਟਰ।
ਟੀਕਾ ਬਾਈ ਦਾ ਸ਼ੌਂਕ ਨਹੀਂ ਲਵਾਇਆ ਵਾ ਸੀਗਾ ਬਾਈ ਯਾਰ ਸ਼ਹਿਰ ਦਾ।
ਹਾਂ ਹਾਜ਼ਰ।
ਬੱਚਾ ਦੇਖੋ ਫੁੱਲ ਮਸਤੀ ਕਰਦਾ,
ਹੂੰ, ਇਹ ਤਾਂ ਕੱਢੀ ਨਹੀਂ ਬਾਹਰ ਕਿਤੇ ਵਿਚਾਰੀ, ਅੱਜ ਕੱਢੀ ਆ।
ਤਾਂ ਹੀ ਥੋੜੀ ਜ਼ਿਆਦਾ ਤੇਜ਼ੀ ਦਿਖਾਉਂਦਾ ਹਨਾ।
ਹਾਂ।
ਕਿਆ ਬਾਤ ਆ।
ਹੂੰ, ਆਪਾਂ ਮੱਝ ਦੁੱਧੋਂ ਡਰਾਈ ਕਰੀ ਵੀ ਆਪਣੀ, ਗਾਂ ਤਾਂ ਦੁੱਧ ਤੇ ਲਈ ਵੀ ਸੀਗੀ ਆਪਣੀ।
ਹੂੰ। ਠੀਕ ਹੈ ਬਾਈ।
ਅਗਲਾ ਕਹਿ ਦਿੰਦਾ ਵੀ ਹਾਂ ਐਵੇਂ ਵੇਚਣ ਦਾ ਮਾਰਾ ਗੱਪ ਮਾਰੀ ਜਾਂਦਾ, ਆਪਾਂ ਤੁਹਾਨੂੰ ਸਾਰੇ ਸਬੂਤ ਵੀ ਦਿਖਾ ਦਿੰਨੇ ਆ।
ਠੀਕ ਹੈ ਬਾਈ।
ਹੂੰ
ਸਬੂਤ ਵੀ ਬਾਈ ਕਹਿੰਦਾ ਬਾਈ ਮੈਂ ਤੁਹਾਨੂੰ ਦਿਖਾ ਦਿੰਦਾ। ਬਾਕੀ ਬੱਚਿਆਂ ਦੀ ਕੁਆਲਿਟੀ ਨਾ ਇੱਕ ਨੰਬਰ ਆ ਗਈ ਤੇ ਮੁੱਲ ਵੀ।
ਹੂੰ ਆਹ ਗਾਂ ਨੂੰ ਸਾਰੇ ਲੀਟਰ ਪਿਆਉਣੇ ਸੀਗੇ, ਹਜੇ ਉੱਤੇ ਦਵਾਈ ਦੇ ਵੀ ਲਿਆਂਦਾ, ਥੋੜੀ ਥੋੜੀ ਦਿੱਤੀ ਆ, ਸਾਰੇ ਭਰੇ ਪਏ ਆ।
ਹੂੰ, ਸਹੀ ਗੱਲ।
ਬੂਟਾਲੈਕਸ ਦਾ ਟੀਕਾ ਵੀ ਲਾਇਆ ਸੀ, ਬੁਖਾਰ ਹੀ ਨਹੀਂ ਟੁੱਟਿਆ ਗਾਂ ਦਾ ਜੀ।
ਠੀਕ ਹੈ ਬਾਈ।
ਹਾਂ।
ਬੁਖਾਰ ਹੀ ਨਹੀਂ ਟੁੱਟਿਆ ਬਾਈ ਕਹਿੰਦਾ ਬਾਈ ਆਹ ਚੈੱਕ ਕਰ ਸਕਦੇ ਹੋ ਦਵਾਈਆਂ ਪਰੇ ਫੁੱਲ ਪਿਆ ਜਮਾਂ, ਢੱਕਣ ਵੀ ਨਹੀਂ ਹਜੇ ਪੱਟੇ ਬਾਈ ਨੇ ਕਹਿੰਦਾ ਇਹ ਤੋਂ ਪਹਿਲਾਂ ਹੀ ਮੌਤ ਹੋ ਗਈ ਉਹਦੀ।
ਹੂੰ, ਆਹ ਸਾਰੇ ਭਰੇ ਪਏ ਆ, ਲੈ ਫੁੱਲ ਪਏ ਆ। ਹਾਂ ਹਾਂ, ਚੱਲ ਉਹਦੇ ਕਰਮ ਸੀਗੇ, ਕਿੰਨਾ ਕੁ ਵਿਚਾਰੀ ਦਾ ਸਹਿਯੋਗ ਲਿਖਿਆ ਸੀ ਸਾਡੇ ਨਾਲ।
ਹੂੰ।
ਹੂੰ।
ਤੇ ਨਗ ਸੀਗੇ ਪੰਜ ਬਾਈ, ਪੰਜੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।